ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਵੋਗੇ। ਸਾਰੇ ਸ਼ਹਿਰ ਦੇ ਵਿੱਚ ਸਾਡੇ ਇਲੈਕਸ਼ਨਾਂ ਦਾ ਰੌਲਾ, ਝੰਡੀਆਂ ਲਾ ਲਾ ਕੇ ਇਹ ਦੀਵਾਰਾਂ ਭਰੀਆਂ ਪਈਆਂ, ਕਿਧਰੇ ਕੁਛ, ਕਿਧਰੇ ਕੁਛ ਜੀ। ਇੱਕ ਸਾਡਾ ਵਾਰਡ, ਉੱਥੇ ਕੋਈ ਬੰਦਾ ਨਹੀਂ, ਕਿਉਂਕਿ ਮੈਂ ਅੱਜ ਪੁੱਛਿਆ, ਸਾਡੇ ਗਲੀ ਦੇ ਵਿੱਚ ਭਾਜੀ ਆ, ਸਿੰਘ ਸਾਹਿਬ ਵੀ ਆ ਸਾਡੇ ਆਪਣੇ, ਤੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਆਪਣੇ ਇੱਥੇ ਕੌਣ ਖੜਾ ਹੋਇਆ? ਉਹਨਾਂ ਨੇ ਬੜਾ ਮੁਸਕਰਾ ਕੇ ਦੱਸਿਆ, ਮੈਂ ਫਸਟ ਟਾਈਮ ਬੰਦੇ ਦਾ ਨਾਮ ਸੁਣਿਆ, ਕਦੀ ਕੋਈ ਮੈਟਰ 'ਚ ਆਏ ਨਹੀਂ ਹੈ। ਕਹਿੰਦੇ ਵੀ ਲੋਕ ਗੁਰਦੁਆਰਾ ਰਹਿੰਦੇ ਆ ਤੇ ਕੋਈ ਇੱਕ ਦੋ ਦੋ ਬੰਦੇ ਜਿਹੜਾ ਦੇ ਨਾਲ ਤੇ ਬੰਦੇ ਕੋਈ ਨਹੀਂ ਜਾਣਦਾ। ਮੈਟਰ ਦੇਣ ਤੋਂ ਪਹਿਲਾਂ ਇਹ ਤਾਂ ਦੇਖ ਲਓ ਕਿ ਇਹਨਾਂ ਨੂੰ ਤੁਸੀਂ ਨਹੀਂ ਦੇ ਰਹੇ। ਚਲੋ BC category ਨੂੰ ਤੁਸੀਂ ਰਿਜ਼ਰਵ ਤਾਂ ਹੋਏ ਸੀ, ਤੇ ਪਰ ਇੱਕ ਆਪਾਂ ਰਿਜ਼ਰਵੇਸ਼ਨ ਵਾਲੇ ਮੈਟਰ ਤੇ ਤਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ ਕਿ ਗਲਤ ਹੁੰਦਾ ਹੈ ਨਾ। ਤੇ ਹੁਣ ਦੇਖੋ, ਜਿਹੜੇ ਬੰਦੇ ਜਾਣਦੇ ਨਾ, ਪਛਾਣਦੇ ਨਾ, ਲੋਕ ਉਹਨਾਂ ਨੂੰ ਨਹੀਂ ਜਾਣਦੇ। ਇਲੈਕਸ਼ਨ ਕੰਪੇਨ ਨਹੀਂ ਹੋ ਰਿਹਾ, ਉਹਨਾਂ ਨੂੰ ਆ ਕੇ ਇਹ ਨਹੀਂ ਪਤਾ ਕਿ ਕਿਹੜੀਆਂ ਦੂਜੇ ਜਿਹੜੇ ਇੱਥੋਂ ਦੇ ਸੀਗੇ, ਉਹ ਲੇਡੀਜ਼ ਨੂੰ ਲਗਾ ਲੈਂਦੇ ਸੀਗੇ ਵੀ ਚਲੋ ਭਾਈ ਸਾਡੇ ਲਈ ਕੰਪੇਨ ਕਰ ਦਿਓ, ਤੇ ਉਹ ਕਰ ਹੀ ਦਿੰਦੀਆਂ ਸੀ। ਚਲੋ ਭਾਵੇਂ ਕਿਸੇ ਨੂੰ ਉਹ ਕੁਛ ਦੇ ਲੈ ਲਏ, ਉਹਨਾਂ ਨੂੰ ਥੋੜ੍ਹੀ ਬਹੁਤੀ ਕਰ ਦਿੰਦੇ ਹੋਣੇ, ਪਰ ਉਹਨਾਂ ਨੂੰ ਪਤਾ ਤਾਂ ਸੀ ਕੌਣ ਕੌਣ ਫ੍ਰੀ ਬੈਠੀਆਂ। ਹੁਣ ਇੱਥੇ ਕਈ ਥਾਂ ਜੋਬ ਵਾਲੀਆਂ, ਉਹ ਬੰਦਾ ਜਿਹੜਾ ਪਤਾ ਨਹੀਂ ਕੌਣ, ਉਹ ਜਾਣਦਾ ਤੱਕ ਨਹੀਂ। ਕੀ ਕਰਨਾ ਕੀ ਹੈ ਵੋਟਾਂ ਪਾ ਕੇ ਆ ਕੇ। ਹੁਣ ਕਿਸੇ ਨੂੰ ਓਪਰਿਆ ਵਿਚਾਰਾ, ਚਲੋ ਕੋਈ ਗੱਲ ਨਹੀਂ, ਕਹਿ ਲਾਂਗੇ, ਜਾਣ ਪਛਾਣ ਦਾ ਕੀ ਹੈ ਜੀ, ਵਾਰਡ 'ਚ ਵੜ ਜੂਗਾ ਤੇ ਕਰ ਲਾਂਗੇ। ਕਿਸੇ ਨਵੇਂ ਬੰਦੇ ਨੂੰ ਲਿਆਉਣਾ ਕਿੱਧਰ ਦੀ ਸਮਝਦਾਰੀ? ਪਹਿਲਾਂ ਇੱਕ ਇੱਥੇ ਇੱਕ ਕਹਿਣ ਨੂੰ ਤਾਂ ਬੜੇ ਸਿਆਣੇ ਬਣਦੇ ਆ, ਪੋਲੀਟਿਕਸ ਦੀ ਇਹਨਾਂ ਨੂੰ ਇੰਨੀ ਕੁ ਸਮਝ ਹੈ ਕਿ ਮੈਂ ਕਿਸੇ ਦੀ ਗੱਲ ਨਹੀਂ ਕਰਦੀ, ਵਾਰਡ ਸਾਡਾ ਆ, ਉਹਦੇ ਬਾਹਰ ਸਾਡੀਆਂ ਬੜੀਆਂ ਪ੍ਰੋਬਲਮ, ਬੰਦੇ ਹੈ ਨਹੀਂ ਗੇ। ਆਪਾਂ ਇੱਥੋਂ ਸ਼ਾਇਦ ਮੇਰੀ ਵੀਡੀਓ ਸੁਣ ਲਈ ਹੋਣ ਪਤਾ, ਬੰਦੇ ਹੈ ਨਹੀਂ ਸਫਾਈ ਕਰਮਚਾਰੀ, ਭਾਈ ਸਫਾਈ ਕਰਮਚਾਰੀ ਨਿਯੁਕਤ ਕਰਾ ਦੀ। ਬਾਹਰ ਟਿਊਬਵੈੱਲ ਖਰਾਬ ਸੀ, ਪਾਣੀ ਦੀ ਸਮੱਸਿਆ। ਅੱਜ ਸਵੇਰੇ ਮੈਂ ਇੰਨਾ ਹੋਇਆ ਕਿ ਪਾਣੀ, ਟੈਂਕੀ ਦੇ ਪਾਣੀ ਨੂੰ ਇੰਨਾ ਟਾਈਮ ਨਹੀਂ ਹੁੰਦਾ ਕਿ ਪਾਣੀ ਨੂੰ ਗਰਮ ਕਰ ਲਓ ਤੇ ਫੇਰ ਫਰੈਸ਼ ਵਾਟਰ ਆਉਂਦਾ, ਉਹਦੇ ਨਾਲ ਨਹਾ ਕੇ ਜਾਈਦਾ। ਤੇ ਬਾਅਦ ਵਿੱਚੋਂ ਲੇਟ ਹੋ ਗਏ, ਸਕੂਲ ਵੀ ਪਹੁੰਚਣਾ ਸੀ। ਉਹ ਹਾਲਤ ਬੁਰੀ ਹੋਈ ਜਿਹੜੀ ਹਿਸਾਬ ਨਹੀਂ, ਅਫਰਾ ਤਫਰੀ 'ਚ ਲੇਟ ਪਹੁੰਚੇ। ਪਾਣੀ ਚਲਾ ਗਿਆ ਬਸ ਦੁਕਾਨ ਤੋਂ ਆਉਂਦਾ ਸੀ, ਉਹ ਪਾਣੀ ਵੀ ਸਾਫ਼ ਨਹੀਂ ਹੁੰਦਾ। ਲੋਕਾਂ ਦੇ ਘਰ ਪੀਣ ਵਾਲੀ ਪਾਣੀ ਦੀ ਸਮੱਸਿਆ, ਗਲੀਆਂ ਨਾਲੀਆਂ 'ਚ ਇੰਨਾ, ਨਾਲੀਆਂ ਤਾਂ ਨਹੀਂ ਹੈਗੀਆਂ, ਚਲੋ ਸੀਵਰ ਪਏ ਆ, ਸੀਵਰ ਬਲੌਕ ਹੋ ਜਾਂਦੇ ਆ। ਸਮੈਲ, ਪਤਾ ਨਹੀਂ ਕਿੰਨੀਆਂ ਕੁ ਸਮੱਸਿਆਵਾਂ ਜਿਹੜਾ ਇੱਥੇ 24 ਘੰਟੇ ਰਹਿੰਦੇ ਜਿਨ੍ਹਾਂ ਦੀ ਚੰਗੀ ਚੋਖੀ ਜਾਣ ਪਛਾਣ ਸੀ, ਉਹ ਬੰਦੇ ਵੀ ਇਲੈਕਸ਼ਨ ਲੜਦੇ ਬਹੁਤ ਵਧੀਆ ਹੈ ਨਾ। ਪਰ ਨਹੀਂ, ਜੇ ਸਮੱਸਿਆ ਨੂੰ ਕੋਈ ਸੋਲਵ ਕਰਾਉਂਦੇ, ਉਹਨਾਂ ਨੂੰ ਇੰਨਾ ਪਤਾ ਕੌਣ ਬੰਦਾ ਕਿੱਦਾਂ ਦੇ ਸੁਭਾਅ ਦਾ, ਕੌਣ ਬੰਦੇ ਦੀ ਗੱਲ ਅਸੀਂ ਸੁਣਨੀ ਆ, ਕਿਹਨੂੰ ਕਿੱਦਾਂ ਦੀ ਸਮੱਸਿਆ ਆ। ਜਦ ਅਸੀਂ ਕਿਸੇ ਏਰੀਏ ਨੂੰ ਇੰਨਾ ਜ਼ਿਆਦਾ ਜਾਣਦੇ ਨਹੀਂ, ਉੱਥੇ ਜੀ ਇਸ ਯਹਾਂ ਪੇ ਇਹ ਜਾਤੀ ਕਾ ਬੰਦਾ ਆਏਗਾ, ਉਹ ਭਾਈ ਸਾਡੇ ਕੰਮ ਕੌਣ ਕਰਾਏਗਾ? ਅਸੀਂ ਪਹਿਲਾਂ ਉਹਦੇ ਨਾਲ ਇੰਟਰੋ ਕਰਦੇ ਫਿਰਾਂਗੇ, ਹੈਂ। ਫਿਰ ਦੂਜਿਆਂ ਨੂੰ ਅਸੀਂ ਬਚਪਨ ਤੋਂ ਜਾਣਦੇ ਸੀਗੇ, ਉਹਨਾਂ ਨੂੰ ਸੀਟ ਮਿਲਣੀ ਚਾਹੀਦੀ। ਚਲੋ ਜੇ ਮਿਲ ਵੀ ਗਈ ਹੈ, ਪਰ ਇੰਟਰੋ ਕਰਨੀ ਪੈਣੀ ਹੈ ਪਹਿਲਾਂ, ਫਿਰ ਆਪਦੇ ਮੈਟਰ ਮਸਲੇ ਹੱਲ ਕਰਾਉਣੇ ਆ। ਇਹ ਤਾਂ ਬਹੁਤ ਹੀ ਜ਼ਿਆਦਾ ਸਰਕਾਰ ਦੀਆਂ ਗਲਤ ਨੀਤੀਆਂ, ਕਹਿ ਨਹੀਂ ਸਕਦੇ।